ਚੰਦ ਸਕਿੰਟਾਂ ਵਿੱਚ।
ਕਿ ਜੀ ਅਸੀਂ ਫੜ ਲਏ। ਇਹਨਾਂ ਨੇ ਕਿਸੇ ਨੂੰ ਨਹੀਂ ਫੜਿਆ। ਇੱਕ ਮੁਲਜ਼ਮ ਘਰੇ ਬੈਠਾ ਸੀ, ਉਹ ਫੜ ਲਿਆ, ਦੂਜਾ ਅਦਾਲਤ ਜਾ ਕੇ ਪੇਸ਼ ਹੋ ਗਿਆ। ਪੁਲਿਸ ਨੇ ਕੀ ਕੀਤਾ? ਪੁਲਿਸ ਨੇ ਤਾਂ ਕੁਝ ਵੀ ਨਹੀਂ ਕੀਤਾ ਵੀ ਮੁਲਜ਼ਮ ਨੂੰ ਫੜ ਕੇ ਜਿਹੜੀ ਆਪਦੇ ਆਪ ਨੂੰ ਸ਼ਾਬਾਸ਼ ਲੈ ਰਹੇ ਆ। ਪੁਲਿਸ ਦੀ ਉਹਦੇ ਵਿੱਚ ਪਰਫਾਰਮੈਂਸ ਜ਼ੀਰੋ ਆ। ਜਿਹੜਾ ਹਰਕਮਲਜੀਤ ਸਿੰਘ ਹੈਗਾ, ਉਹ 4 ਦਿਨ ਹਵਾ 'ਚ ਤੁਰਿਆ ਫਿਰਦਾ ਰਿਹਾ ਹੈਗਾ ਤੇ ਉਹ ਚੁੱਪ ਚਪੀਤੇ ਆ ਕੇ ਇਲਾਕਾ ਮੈਜਿਸਟ੍ਰੇਟ ਦੀ ਅਦਾਲਤ 'ਚ ਪੇਸ਼ ਹੋ ਜਾਂਦਾ ਤੇ ਪੁਲਿਸ ਨੂੰ ਕੁਝ ਨਹੀਂ ਪਤਾ ਹੈਗਾ। ਔਰ ਇਹ ਪਤਾ ਲੱਗਾ ਕਿ ਹਰਕਮਲਜੀਤ ਦੇ ਪੁਲਿਸ ਨੇ ਹੱਥ ਵੀ ਨਹੀਂ ਲਾਇਆ ਤੇ ਉਹਨੂੰ ਪੂਰਾ ਸਾਂਭ ਸਾਂਭ ਕੇ ਰੱਖ ਰਹੀ ਹੈ। ਪੀੜਤ ਪਰਿਵਾਰ ਦਾ ਇੱਕ ਇਹ ਕਲੇਮ ਹੈਗਾ ਕਿ ਘਟਨਾ ਵੇਲੇ ਉੱਥੇ 2 ਤੋਂ ਵੱਧ ਬੰਦੇ ਹਾਜ਼ਰ ਸੀ। ਪੁਲਿਸ ਨੇ ਉੱਥੋਂ ਦੇ ਕੋਈ CCTV ਕੈਮਰੇ ਨਹੀਂ ਖੰਗਾਲੇ, ਕੋਈ ਪੈੜਾਂ ਨਹੀਂ ਚੱਕੀਆਂ ਹੈਗੀਆਂ, ਕੋਈ ਬਲੱਡ ਦੇ ਉੱਥੋਂ ਨਿਸ਼ਾਨ ਨਹੀਂ ਲਏ ਹੈਗੇ, ਮਤਲਬ ਕੋਈ ਪਿੰਡ ਵਾਲਿਆਂ ਨਾਲ ਇਸ ਵਿਸ਼ੇ ਤੇ ਖੁੱਲ੍ਹ ਕੇ ਗੱਲ ਨਹੀਂ ਕੀਤੀ। ਜਿਹੜੇ ਅਨਪੜ੍ਹ ਬੰਦੇ ਆ, ਤੁਸੀਂ ਉਹਨਾਂ ਨਾਲ ਗੱਲ ਕਰੋਗੇ ਤਾਂ ਤੁਹਾਨੂੰ ਉਹਨਾਂ ਦੀ ਗੱਲ ਬੜੀ ਪ੍ਰੋਫੈਸ਼ਨਲ ਲੱਗਦੀ ਹੈ, ਠੀਕ ਹੈ ਨਾ? ਪੁਲਿਸ ਨਾਲ ਗੱਲ ਕਰੋਗੇ ਤਾਂ ਪੁਲਿਸ ਦੀ ਗੱਲ ਤੋਂ ਹੀ ਇਹ ਪਤਾ ਲੱਗਦਾ ਹੈਗਾ ਕਿ ਪੁਲਿਸ ਦਾ ਕਿਰਦਾਰ ਆ ਜਿਹੜਾ ਉਹ ਸ਼ੱਕੀ ਹੈ। ਪੁਲਿਸ ਨੇ ਕੁਛ ਵੀ ਗੱਲ ਕਲੀਅਰ ਨਹੀਂ ਕੀਤੀ ਹੈਗੀ। ਜੇ ਮੀਡੀਆ 'ਚ ਨਹੀਂ ਕਰਨੀ, ਕੋਈ ਜ਼ਰੂਰੀ ਨਹੀਂ ਹੈਗਾ, ਘੱਟੋ ਘੱਟ ਪੀੜਤ ਪਰਿਵਾਰ ਨੂੰ ਤਾਂ ਇਹ ਗੱਲ ਕਲੀਅਰ ਕਰਨ। ਮੀਡੀਆ ਨੂੰ ਤਾਂ ਫਿਰ ਵੀ ਮਾੜਾ ਮੋਟਾ ਤਾਂ ਆਸੇ ਪਾਸੇ ਪਤਾ ਲੱਗ, ਪੀੜਤ ਪਰਿਵਾਰ ਨੂੰ ਕੁਛ ਵੀ ਨਹੀਂ ਪਤਾ ਲੱਗ ਰਿਹਾ। ਵੇਖੋ ਤੁਸੀਂ, ਹਜੇ ਤੱਕ ਪੁਲਿਸ ਨੇ ਇਹ ਗੱਲ ਥਿਊਰੀ ਨਹੀਂ ਕਲੀਅਰ ਕੀਤੀ ਕਿ ਕਤਲ ਦੇ ਵਿੱਚ ਬੰਦੇ ਕਿੰਨੇ ਸ਼ਾਮਲ ਸੀ, ਉਹ ਉੱਥੋਂ ਕੀਮਤੀ ਸਮਾਨ ਲੈ ਕੇ ਗਿਆ, ਕਿਹੜਾ ਸਮਾਨ ਲੈ ਕੇ ਗਿਆ ਹੈਗਾ, ਕੀ ਇੰਨੇ ਦਿਨ ਬੀਤਣ ਤੋਂ ਬਾਅਦ ਵੀ ਕੋਈ ਕੀਮਤੀ ਸਮਾਨ ਉਹ ਤੋਂ ਬਰਾਮਦ ਹੋਇਆ ਕਿ ਨਹੀਂ ਹੋਇਆ, ਕੀ ਉਹਨੂੰ ਨਸ਼ੇ ਦਾ ਟੀਕਾ ਲਾ ਕੇ ਮਾਰਿਆ ਜਾਣਾ ਸੀ, ਕੀ ਇਹ ਅਫਵਾਹ ਹੈਗੀ ਆ? ਜੇ ਨਸ਼ੇ ਦਾ ਟੀਕਾ ਲਾ ਕੇ ਮਾਰਿਆ ਜਾਣਾ ਸੀ, ਕੀ ਘਟਨਾ ਸਥਾਨ ਤੇ ਇਹਨਾਂ ਨੂੰ ਕੋਈ ਸਰਿੰਜ, ਕੋਈ ਨਸ਼ਾ ਕੁਛ ਮਿਲਿਆ? FIR ਦੇ ਵਿੱਚ ਵੀ ਇਹ ਗੱਲ ਮੈਂਸ਼ਨ ਨਹੀਂ ਕਿ ਉਹ ਬੰਦਾ ਕਿੰਨੇ ਵਜੇ ਆਇਆ, ਕਤਲ ਕਿੰਨੇ ਵਜੇ ਹੋਇਆ, ਮੌਕੇ ਤੋਂ ਕਿੰਨੇ ਵਜੇ ਭੱਜਿਆ, ਸਕਫਲ ਕਿੰਨੇ ਵਜੇ ਹੋਈ। ਇਹ ਤਾਂ ਐਵੇਂ ਤਾਂ 751 323 24 ਦਾ ਕੇਸ ਹੁੰਦਾ ਜਿਵੇਂ ਇਹ ਕਰਦੇ ਹੈਗੇ ਆ। ਇਹ ਜਿੰਨਾ ਕੁਛ ਕੀਤਾ ਇਹਨਾਂ ਨੇ ਦਬਾਅ 'ਚ ਕੀਤਾ। ਜੇ ਕਿਤੇ ਜਾਣੇ ਅਣਜਾਣੇ 'ਚੋਂ ਲਾਸ਼ ਦਾ ਅੰਤਿਮ ਸੰਸਕਾਰ ਕਰ ਦਿੰਦੇ ਤਾਂ ਮੈਨੂੰ ਲੱਗਦਾ ਪੁਲਿਸ ਨੇ ਇਹ ਬੰਦਾ ਵੀ ਨਹੀਂ ਸੀ ਅਰੈਸਟ ਕਰਨਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਜ਼ਿਲ੍ਹੇ ਦੇ ਪਿੰਡ ਸੁੱਖਣਵਾਲਾ ਵਿੱਚ ਅੱਜ ਤੋਂ 5 ਦਿਨ ਪਹਿਲਾਂ ਗੁਰਵਿੰਦਰ ਸਿੰਘ ਨਾਂ ਦੇ ਇੱਕ ਲੜਕੇ ਦਾ ਉਸ ਦੀ ਪਤਨੀ ਤੇ ਉਸ ਦੇ ਆਸ਼ਿਕ ਵੱਲੋਂ ਕਤਲ ਕਰ ਦਿੱਤਾ ਜਾਂਦਾ ਹੈ। ਇਸ ਕਤਲ ਦੀ ਵਾਰਦਾਤ ਨੂੰ ਲੈ ਕੇ ਸੋਸ਼ਲ ਮੀਡੀਆ ਭਰਿਆ ਪਿਆ ਹੈ ਇਸ ਪਰਿਵਾਰ ਦੇ ਨਾਲ ਹਮਦਰਦੀ ਕਰਨ ਲਈ। ਹਾਲਾਤ ਇਹ ਹੈ ਕਿ ਲੋਕ ਤੇ ਮੀਡੀਆ ਇਸ ਪੱਧਰ ਤੇ ਪਹੁੰਚਿਆ ਹੋਇਆ ਹੈ ਤੇ Faridkot ਪੁਲਿਸ ਆ ਉਹ ਇਸ ਮਾਮਲੇ ਦੇ ਵਿੱਚ ਪੀੜਤ ਪਰਿਵਾਰ ਨੂੰ ਇਨਸਾਫ ਦੇਣ ਦੀ ਜਗ੍ਹਾ ਇਸ ਕੇਸ ਉੱਤੇ ਪਰਦੇ ਤੇ ਪਰਦਾ ਪਾਈ ਜਾ ਰਹੀ ਆ ਤੇ ਕੇਸ ਦੇ ਵਿੱਚ ਇਸ ਮਾਮਲੇ ਵਿੱਚ ਕੁਝ ਵੀ ਸਾਹਮਣੇ ਨਹੀਂ ਲਿਆਂਦਾ ਜਾ ਰਿਹਾ। ਹੁਣ ਤੱਕ ਕੇਸ ਦੇ ਵਿੱਚ ਕੀ ਕੁਝ ਹੋਇਆ, ਕਿਸ ਤਰ੍ਹਾਂ ਡਰਾਮੇਬਾਜ਼ੀ ਕਰਕੇ ਕਤਲ ਕਰਨ ਵਾਲਾ ਹਰਕਮਲਜੀਤ ਸਿੰਘ ਅਦਾਲਤ ਵਿੱਚ ਪੇਸ਼ ਹੁੰਦਾ ਤੇ ਫਿਰ ਇਹਨਾਂ ਦਿਨਾਂ ਦੇ ਵਿੱਚ 5 ਦਿਨ ਬੀਤ ਜਾਣ ਦੇ, ਗ੍ਰਿਫਤਾਰੀਆਂ ਦੇ 5 ਦਿਨ ਬੀਤ ਜਾਣ ਦੇ ਪੁਲਿਸ ਦੇ ਹੱਥ ਕੀ ਆ? ਆਓ ਇਸ ਬਾਰੇ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਦੇ ਨਾਲ।
ਜਿਹੜਾ ਗੁਰਵਿੰਦਰ ਦਾ ਪਿੰਡ ਸੁੱਖਣ ਵਾਲੇ ਵਿੱਚ ਕਤਲ ਹੋਇਆ, ਇਹ ਬੇਹੱਦ ਸੰਵੇਦਨਸ਼ੀਲ ਤੇ ਰੇਅਰੈਸਟ ਕੇਸ ਇਹਨੂੰ ਗਿਣਿਆ ਜਾ ਸਕਦਾ ਹੈਗਾ ਔਰ ਇਹਦੇ ਨਾਲ ਪੂਰੇ ਇਲਾਕੇ 'ਚ ਜਿਹੜਾ ਹੈਗਾ ਪੂਰਾ ਸ਼ੌਕ ਆ, ਪੂਰਾ ਇਲਾਕਾ ਇਸ ਗੱਲ ਤੋਂ ਉਦਾਸ ਹੈਗਾ।
ਪਰ ਪੁਲਿਸ ਨੇ ਮਤਲਬ ਇਸ ਕੇਸ ਨੂੰ ਸੋਲਵ ਕਰਨ ਦੇ ਵਿੱਚ ਕੋਈ ਵੀ ਸੈਂਸਿਟੀਵਿਟੀ ਨਹੀਂ ਵਿਖਾਈ ਹੈਗੀ, ਰੈਦਰ ਕਿ ਜਿਹੜੇ ਪੀੜਤ ਪਰਿਵਾਰ ਨੇ ਪੁਲਿਸ ਤੇ ਉਹ ਸਾਰੇ ਸੀਰੀਅਸ ਐਲੀਗੇਸ਼ਨ ਲਾਏ ਆ ਜਿਹੜੇ ਕਿ ਨਹੀਂ ਲੱਗਣੇ ਚਾਹੀਦੇ ਸੀ। ਔਰ ਤੁਸੀਂ ਇਹ ਵੇਖੋਗੇ ਕਿ ਪੁਲਿਸ ਦੇ ਅਧਿਕਾਰੀ ਆ ਜਿਹੜੇ ਉਹ ਸੱਚ ਦੱਸਣ ਤੋਂ ਇੰਨਾ ਕੰਨੀ ਕਤਰਾ ਰਹੇ ਆ ਕਿ ਜਿਹੜੇ ਪੀੜਤ ਪਰਿਵਾਰਾਂ ਦੇ ਐਲੀਗੇਸ਼ਨ ਆ ਇੱਕ ਵਾਰ ਤੋਂ ਵੀ ਸਹੀ ਲੱਗਣ ਲੱਗ ਜਾਂਦੇ ਆ। ਤੁਸੀਂ ਵੇਖੋ ਕਿ 5 ਦਿਨ ਹੋ ਗਏ ਆ ਰੁਪਿੰਦਰ ਕੌਰ ਨੂੰ ਗ੍ਰਿਫਤਾਰ ਕੀਤੇ ਆ, ਉਹਦੇ ਤੋਂ ਕੀ ਪੁੱਛਗਿੱਛ ਹੋਈ ਆ, ਕੀ ਉਹ ਤੋਂ ਬਰਾਮਦਗੀ ਕੀਤੀ ਆ, ਕੁਛ ਨਹੀਂ ਦੱਸਿਆ ਗਿਆ ਹੈਗਾ। ਜਿਹੜਾ ਹਰਕਮਲਜੀਤ ਸਿੰਘ ਹੈਗਾ ਉਹ 4 ਦਿਨ ਹਵਾ 'ਚ ਤੁਰਿਆ ਫਿਰਦਾ ਰਿਹਾ ਹੈਗਾ ਤੇ ਉਹ ਚੁੱਪ ਚਪੀਤੇ ਆ ਕੇ ਇਲਾਕਾ ਮੈਜਿਸਟ੍ਰੇਟ ਦੀ ਅਦਾਲਤ 'ਚ ਪੇਸ਼ ਹੋ ਜਾਂਦਾ ਤੇ ਪੁਲਿਸ ਨੂੰ ਕੁਛ ਨਹੀਂ ਪਤਾ ਹੈਗਾ। ਔਰ ਇਹ ਪਤਾ ਲੱਗਾ ਕਿ ਹਰਕਮਲਜੀਤ ਦੇ ਪੁਲਿਸ ਨੇ ਹੱਥ ਵੀ ਨਹੀਂ ਲਾਇਆ ਤੇ ਉਹਨੂੰ ਪੂਰਾ ਸਾਂਭ ਸਾਂਭ ਕੇ ਰੱਖ ਰਹੀ ਹੈ। ਪੀੜਤ ਪਰਿਵਾਰ ਦਾ ਇੱਕ ਇਹ ਕਲੇਮ ਹੈਗਾ ਕਿ ਘਟਨਾ ਵੇਲੇ ਉੱਥੇ 2 ਤੋਂ ਵੱਧ ਬੰਦੇ ਹਾਜ਼ਰ ਸੀ। ਪੁਲਿਸ ਨੇ ਉੱਥੋਂ ਦੇ ਕੋਈ CCTV ਕੈਮਰੇ ਨਹੀਂ ਖੰਗਾਲੇ, ਕੋਈ ਪੈੜਾਂ ਨਹੀਂ ਚੱਕੀਆਂ ਹੈਗੀਆਂ, ਕੋਈ ਬਲੱਡ ਦੇ ਉੱਥੋਂ ਨਿਸ਼ਾਨ ਨਹੀਂ ਲਏ ਹੈਗੇ, ਮਤਲਬ ਕੋਈ ਪਿੰਡ ਵਾਲਿਆਂ ਨਾਲ ਇਸ ਵਿਸ਼ੇ ਤੇ ਖੁੱਲ੍ਹ ਕੇ ਗੱਲ ਨਹੀਂ ਕੀਤੀ। ਤਾਂ ਕਿਤੇ ਨਾ ਕਿਤੇ ਜਿਹੜੇ ਪੀੜਤ ਪਰਿਵਾਰ ਆ, ਜਿਹੜੇ ਪਿੰਡ ਵਾਲੇ ਜਿਹੜੇ ਕੋਈ ਐਲੀਗੇਸ਼ਨ ਪੁਲਿਸ ਤੇ ਲਾ ਰਹੇ ਆ, ਉਹਨਾਂ ਦੇ ਵਿੱਚ ਗੁੰਜਾਇਸ਼ ਲੱਗਦੀ ਹੈ ਕਿ ਪੁਲਿਸ ਕਿਤੇ ਨਾ ਕਿਤੇ ਕੁਝ ਦੋਸ਼ੀਆਂ ਨੂੰ ਬਚਾ ਰਹੀ ਆ, ਜਾਂ ਪੁਲਿਸ ਦੇ ਵਿੱਚ ਇਸ ਕੇਸ ਦੇ ਵਿੱਚ ਜਿੰਨੀ ਸੈਂਸਿਟੀਵਿਟੀ ਨਾਲ, ਜਿੰਨੀ ਗੰਭੀਰਤਾ ਨਾਲ, ਜਿੰਨੀ ਡੀਪਲੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ, ਉਨੀ ਡੀਪਲੀ ਨਹੀਂ ਹੋ ਰਹੀ, ਕਿ ਬਲਕਿ ਪੁਲਿਸ ਜਿਹੜੀ ਆਪਦੀ ਪ੍ਰੈਸ ਕਾਨਫਰੰਸ ਕਰ ਰਹੀ ਹੈ ਉਹਦੇ 'ਚ ਆਪਦੇ ਆਪ ਨੂੰ ਖੁਦ ਸ਼ਾਬਾਸ਼ੀ ਦੇ ਰਹੀ ਹੈ। ਔਰ ਹਾਲਾਤ ਇਹ ਹੈ ਕਿ ਅੱਜ 6ਵੇਂ ਦਿਨ ਵੀ, 7ਵੇਂ ਦਿਨ ਵੀ ਲਾਸ਼ ਦਾ ਅੰਤਮ ਸੰਸਕਾਰ ਨਹੀਂ ਹੋਇਆ ਔਰ ਪੁਲਿਸ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ ਹੈਗੀ। ਪੁਲਿਸ ਆ ਜਿਹੜੀ ਉਹ ਪੀੜਤ ਪਰਿਵਾਰਾਂ ਨੂੰ ਸੱਚ ਨਹੀਂ ਦੱਸ ਰਹੀ। ਦੇਖੋ, ਇਹ ਗੱਲ ਬਹੁਤ ਕਲੀਅਰ ਹੈ ਕਿ ਇਨਸਾਫ ਹੋਣਾ ਨਹੀਂ, ਇਨਸਾਫ ਦਿਸਣਾ ਵੀ ਚਾਹੀਦਾ। ਪਰ ਪੁਲਿਸ ਇਸ ਕੇਸ ਦੇ ਵਿੱਚ ਇਹ ਸਾਬਤ ਕਰਨ 'ਚ ਬਿਲਕੁਲ ਅਸਫਲ ਰਹੀ ਹੈ ਕਿ ਉਹ ਫਿਰ ਇਨਵੈਸਟੀਗੇਸ਼ਨ ਕਰ ਰਹੀ ਹੈ। ਇਨਫੈਕਟ ਪੁਲਿਸ ਤੇ ਲੋਕ, ਪੀੜਤ ਪਰਿਵਾਰ ਆ ਜਾਂ ਜਿਹੜੇ ਇਲਾਕੇ ਦੇ ਲੋਕ ਆ, ਉਹ ਭਰੋਸਾ ਨਹੀਂ ਕਰ ਰਹੇ ਹੈਗੇ। ਵੇਖੋ ਤੁਸੀਂ, ਹਜੇ ਤੱਕ ਪੁਲਿਸ ਨੇ ਇਹ ਗੱਲ ਥਿਊਰੀ ਨਹੀਂ ਕਲੀਅਰ ਕੀਤੀ ਕਿ ਕਤਲ ਦੇ ਵਿੱਚ ਬੰਦੇ ਕਿੰਨੇ ਸ਼ਾਮਲ ਸੀ, ਉਹ ਉੱਥੋਂ ਕੀਮਤੀ ਸਮਾਨ ਲੈ ਕੇ ਗਿਆ, ਕਿਹੜਾ ਸਮਾਨ ਲੈ ਕੇ ਗਿਆ ਹੈਗਾ, ਕੀ ਇੰਨੇ ਦਿਨ ਬੀਤਣ ਤੋਂ ਬਾਅਦ ਵੀ ਕੋਈ ਕੀਮਤੀ ਸਮਾਨ ਉਹ ਤੋਂ ਬਰਾਮਦ ਹੋਇਆ ਕਿ ਨਹੀਂ ਹੋਇਆ, ਕੀ ਉਹਨੂੰ ਨਸ਼ੇ ਦਾ ਟੀਕਾ ਲਾ ਕੇ ਮਾਰਿਆ ਜਾਣਾ ਸੀ, ਕੀ ਇਹ ਅਫਵਾਹ ਹੈਗੀ ਆ, ਜੇ ਨਸ਼ੇ ਦਾ ਟੀਕਾ ਲਾ ਕੇ ਮਾਰਿਆ ਜਾਣਾ ਸੀ, ਕੀ ਘਟਨਾ ਸਥਾਨ ਤੇ ਇਹਨਾਂ ਨੂੰ ਕੋਈ ਸਰਿੰਜ, ਕੋਈ ਨਸ਼ਾ ਕੁਛ ਮਿਲਿਆ? ਜੇ ਹੈ ਤਾਂ ਉੱਥੇ ਹੋਣਾ ਚਾਹੀਦਾ ਹੈਗਾ। ਜੇ ਪੁਲਿਸ ਡਿਸਕਲੋਜ਼ ਨਹੀਂ ਕਰ ਰਹੀ ਗੱਲ, ਤਾਂ ਵਿਕਟਮ ਦਾ ਜਿਹੜਾ ਵਿਰੋਧ ਹੈਗਾ ਉਹ ਬਿਲਕੁਲ ਜਾਇਜ਼ ਹੈਗਾ। ਔਰ ਪੁਲਿਸ ਦੀ ਜਿਹੜੀ ਇਹ ਕਾਰਵਾਈ ਹੈ, ਇਹਨੂੰ ਕਿਸੇ ਵੀ ਤਰੀਕੇ ਨਾਲ ਜਸਟੀਫਾਈ ਨਹੀਂ ਕੀਤਾ ਜਾ ਸਕਦਾ ਕਿ ਇੰਨੇ ਹੀਨੀਅਸ Crime ਵਿੱਚ ਇਹਨਾਂ ਦਾ ਬੁਲੇਟਿਨ ਜਿਹੜਾ ਹੈਗਾ ਉਹ ਜ਼ੀਰੋ ਹੈਗਾ ਕਿ ਜੀ ਅਸੀਂ ਫੜ ਲਏ। ਇਹਨਾਂ ਨੇ ਕਿਸੇ ਨੂੰ ਨਹੀਂ ਫੜਿਆ। ਇੱਕ ਮੁਲਜ਼ਮ ਘਰੇ ਬੈਠਾ ਸੀ, ਉਹ ਫੜ ਲਿਆ, ਦੂਜਾ ਅਦਾਲਤ ਜਾ ਕੇ ਪੇਸ਼ ਹੋ ਗਿਆ। ਪੁਲਿਸ ਨੇ ਕੀ ਕੀਤਾ? ਪੁਲਿਸ ਨੇ ਤਾਂ ਕੁਝ ਵੀ ਨਹੀਂ ਕੀਤਾ ਵੀ ਮੁਲਜ਼ਮ ਨੂੰ ਫੜ ਕੇ ਜਿਹੜੀ ਆਪਦੇ ਆਪ ਨੂੰ ਸ਼ਾਬਾਸ਼ ਲੈ ਰਹੇ ਆ। ਪੁਲਿਸ ਦੀ ਉਹਦੇ ਵਿੱਚ ਪਰਫਾਰਮੈਂਸ ਜ਼ੀਰੋ ਆ। ਇੱਕ ਮੁਲਜ਼ਮ ਜਿਹੜਾ ਖੁਦ ਆ ਕੇ ਪੇਸ਼ ਹੋਇਆ, ਦੂਜਾ ਘਰੇ ਬੈਠਾ ਸੀ, ਉਹ ਫੜਿਆ ਗਿਆ। ਇਸ ਤੋਂ ਬਾਅਦ ਤੀਜਾ ਕੰਮ ਇਹਨਾਂ ਨੇ ਕੀਤਾ ਕੀ ਹੈਗਾ? ਕੁਛ ਵੀ ਨਹੀਂ। ਪੁਲਿਸ ਪਰਿਵਾਰ ਨੂੰ ਕਨਵਿੰਸ ਨਹੀਂ ਕਰਾ ਸਕੀ ਕਿ ਅਸੀਂ ਤੁਹਾਡਾ ਇਨਸਾਫ ਕਰਤਾ ਹੈਗਾ ਤੇ ਤੁਸੀਂ ਅੰਤਿਮ ਸੰਸਕਾਰ ਕਰੋ।
ਇੱਕ ਇਹ ਵੀ ਗੱਲ ਆ ਕਿ ਪੁਲਿਸ ਇਸ ਮਾਮਲੇ 'ਚ ਹਲੇ ਤੱਕ ਇਹ ਸਾਬਤ ਨਹੀਂ ਕਰ ਰਹੀ, ਨਾ ਦੱਸ ਰਹੀ ਕੁਛ ਕਿ ਉਹ ਆਇਆ ਕਾਹਦੇ ਤੇ, ਗਿਆ ਕਾਹਦੇ ਤੇ।
ਵੇਖੋ ਹਾਲੀ ਸਾਹਿਬ, ਜਿੰਨੀਆਂ ਵੀ ਥਿਊਰੀਆਂ, ਜਿਹੜੇ ਅਨਪੜ੍ਹ ਬੰਦੇ ਆ, ਤੁਸੀਂ ਉਹਨਾਂ ਨਾਲ ਗੱਲ ਕਰੋਗੇ ਤਾਂ ਤੁਹਾਨੂੰ ਉਹਨਾਂ ਦੀ ਗੱਲ ਬੜੀ ਪ੍ਰੋਫੈਸ਼ਨਲ ਲੱਗਦੀ ਹੈ, ਠੀਕ ਹੈ ਨਾ? ਪੁਲਿਸ ਨਾਲ ਗੱਲ ਕਰੋਗੇ ਤਾਂ ਪੁਲਿਸ ਦੀ ਗੱਲ ਤੋਂ ਹੀ ਇਹ ਪਤਾ ਲੱਗਦਾ ਹੈਗਾ ਕਿ ਪੁਲਿਸ ਦਾ ਕਿਰਦਾਰ ਆ ਜਿਹੜਾ ਉਹ ਸ਼ੱਕੀ ਹੈ। ਪੁਲਿਸ ਨੇ ਕੁਝ ਵੀ ਗੱਲ ਕਲੀਅਰ ਨਹੀਂ ਕੀਤੀ ਹੈਗੀ। ਜੇ ਮੀਡੀਆ 'ਚ ਨਹੀਂ ਕਰਨੀ ਕੋਈ ਜ਼ਰੂਰੀ ਨਹੀਂ ਹੈਗਾ, ਘੱਟੋ ਘੱਟ ਪੀੜਤ ਪਰਿਵਾਰ ਨੂੰ ਤਾਂ ਇਹ ਗੱਲ ਕਲੀਅਰ ਕਰਨ। ਮੀਡੀਆ ਨੂੰ ਤਾਂ ਫਿਰ ਵੀ ਮਾੜਾ ਮੋਟਾ ਤਾਂ ਆਸੇ ਪਾਸੇ ਪਤਾ ਲੱਗ, ਪੀੜਤ ਪਰਿਵਾਰ ਨੂੰ ਕੁਛ ਵੀ ਨਹੀਂ ਪਤਾ ਲੱਗ ਰਿਹਾ ਵੀ ਉਹ ਕਿੰਨੇ ਵਜੇ ਆਇਆ, ਕਿੰਨੇ ਵਜੇ ਕਤਲ ਹੋਇਆ। ਤੁਸੀਂ ਵੇਖੋ, ਸ਼ਾਇਦ FIR ਦੇ ਵਿੱਚ ਵੀ ਇਹ ਗੱਲ ਮੈਂਸ਼ਨ ਨਹੀਂ ਕਿ ਉਹ ਬੰਦਾ ਕਿੰਨੇ ਵਜੇ ਆਇਆ, ਕਤਲ ਕਿੰਨੇ ਵਜੇ ਹੋਇਆ, ਮੌਕੇ ਤੋਂ ਕਿੰਨੇ ਵਜੇ ਭੱਜਿਆ, ਸਕਫਲ ਕਿੰਨੇ ਵਜੇ ਹੋਈ। ਇਹ ਤਾਂ ਐਵੇਂ ਤਾਂ 751 323 24 ਦਾ ਕੇਸ ਹੁੰਦਾ ਜਿਵੇਂ ਇਹ ਕਰਦੇ ਹੈਗੇ ਆ। ਇਹ ਜਿੰਨਾ ਕੁਛ ਕੀਤਾ ਇਹਨਾਂ ਨੇ ਦਬਾਅ 'ਚ ਕੀਤਾ। ਜੇ ਕਿਤੇ ਜਾਣੇ ਅਣਜਾਣੇ 'ਚੋਂ ਲਾਸ਼ ਦਾ ਅੰਤਿਮ ਸੰਸਕਾਰ ਕਰ ਦਿੰਦੇ ਤਾਂ ਮੈਨੂੰ ਲੱਗਦਾ ਪੁਲਿਸ ਨੇ ਇਹ ਬੰਦਾ ਵੀ ਨਹੀਂ ਸੀ ਅਰੈਸਟ ਕਰਨਾ ਕਿ ਜੀ ਅਸੀਂ ਫੜ ਲਏ ਇਹਨਾਂ ਨੇ।